ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਖਾ ਅੰਬ ਖਾਣ ਨਾਲ ਤੁਹਾਡੀਆਂ ਅੱਖਾਂ ਨੂੰ ਅਨੇਕਾਂ ਹੀ ਲਾਭ ਮਿਲਣਗੇ ਤੇ ਨਾਲ ਹੀ ਅੱਖਾਂ ਦੀ ਰੋਸ਼ਨੀ ਵੀ ਸਹੀ ਰਹੇਗੀ। ਨੰਬਰ ਦੋ, ਗੋਡਿਆਂ ਤੇ ਨਿੰਮ ਦੇ ਗਰਮ ਤੇਲ ਦੀ ਮਾਲਿਸ਼ ਕਰਨ ਨਾਲ ਗੋਡਿਆਂ ਵਿੱਚ ਦਰਦ ਬਿਲਕੁਲ ਹੀ ਠੀਕ ਹੋ ਜਾਂਦਾ ਹੈ। ਨੰਬਰ ਤਿੰਨ, ਮਠਿਆਈਆਂ ਵਾਲੇ ਡੱਬੇ ਵਿੱਚ ਜੇਕਰ ਤੁਸੀਂ ਲੌਂਗ ਪਾ ਦਿੰਦੇ ਹੋ ਤਾਂ ਇਸ ਨਾਲ ਡੱਬੇ ਵਿੱਚ ਕਦੇ ਵੀ ਕੀੜੀਆਂ ਨਹੀਂ ਪੈਣਗੀਆਂ, ਉਹ ਬਿਲਕੁਲ ਹੀ ਸਾਫ਼ ਰਹਿਣਗੇ। ਨੰਬਰ ਚਾਰ, ਜੇਕਰ ਤੁਹਾਡਾ ਬੱਚਾ ਮਿੱਟੀ ਖਾਂਦਾ ਹੈ ਤਾਂ ਕੇਲੇ ਵਿੱਚ ਸ਼ਹਿਦ ਮਿਲਾ ਕੇ ਖਵਾ ਦਿਓ, ਤੁਹਾਡਾ ਬੱਚਾ ਮਿੱਟੀ ਖਾਣ ਖਾਣੋਂ ਛੱਡ ਦੇਵੇਗਾ। ਨੰਬਰ ਪੰਜ, ਜੇਕਰ ਤੁਸੀਂ ਆਪਣੇ ਖਾਣੇ ਵਿੱਚ ਹਰੀਆਂ ਸਬਜ਼ੀਆਂ ਅਤੇ ਦਾਲਾਂ ਦਾ ਸੇਵਨ ਜ਼ਿਆਦਾ ਕਰਦੇ ਹੋ ਤਾਂ ਤੁਹਾਡੇ ਸਰੀਰ ਵਿੱਚ ਸਰੀਰ ਅੰਦਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ। ਨੰਬਰ ਛੇ, ਸੌਣ ਸਮੇਂ ਸਮੇਂ 'ਤੇ ਸੌਣ ਨਾਲ ਟੈਨਸ਼ਨ ਦੂਰ ਹੁੰਦੀ ਹੈ, ਸਰੀਰ ਤੰਦਰੁਸਤ ਰਹਿੰਦਾ ਹੈ ਅਤੇ ਇਨਸਾਨ ਦੀ ਯਾਦਗਾਰ ਤੇਜ਼ ਹੁੰਦੀ ਹੈ ਅਤੇ ਦਿਲ ਵੀ ਤੰਦਰੁਸਤ ਰਹਿੰਦਾ ਹੈ। ਨੰਬਰ ਸੱਤ, ਜਦੋਂ ਵੀ ਤੁਸੀਂ ਘਰੋਂ ਬਾਹਰ ਨਿਕਲੋ ਤਾਂ ਪਾਣੀ ਘਰ ਤੋਂ ਲੈ ਕੇ ਹੀ ਨਿਕਲੋ। ਬਾਹਰ ਵਾਲਾ ਪਾਣੀ, ਬੋਤਲ ਵਾਲਾ ਪਾਣੀ ਪਾਣੀ ਸਾਡੀ ਸਿਹਤ ਨੂੰ ਨੁਕਸਾਨ ਕਰ ਸਕਦਾ ਹੈ, ਕਿਉਂਕਿ ਅਸੀਂ ਨਹੀਂ ਜਾਣਦੇ ਕਿ ਪਾਣੀ ਕਦੋਂ ਦਾ ਭਰਿਆ ਹੋਇਆ ਹੈ। ਇਸ ਲਈ ਘਰ ਦਾ ਹੀ ਪਾਣੀ, ਤਾਜ਼ਾ ਪਾਣੀ ਵਰਤੋ। ਨੰਬਰ ਅੱਠ, ਰੋਜ਼ਾਨਾ ਇੱਕ ਕੇਲਾ ਖਾਣ ਨਾਲ ਸਿਹਤ ਤੰਦਰੁਸਤ ਰਹੇਗੀ। ਨੰਬਰ ਨੌ, ਜਿਹੜੀਆਂ ਔਰਤਾਂ ਦੇ ਮੱਥੇ 'ਤੇ ਤਿਲ ਹੋਵੇ, ਉਹ ਬਹੁਤ ਹੀ ਜ਼ਿਆਦਾ ਕਿਸਮਤ ਵਾਲੀਆਂ ਹੁੰਦੀਆਂ ਨੇ। ਨਾਲ ਹੀ ਉਹਨਾਂ ਦਾ ਲੱਕ ਹਮੇਸ਼ਾ ਉਹਨਾਂ ਦਾ ਹੀ ਸਾਥ ਦਿੰਦਾ ਹੈ। ਨੰਬਰ ਦਸ, ਦਹੀਂ ਖਾਣ ਨਾਲ ਕਬਜ਼ ਤੇ ਗੈਸ ਦੀ ਦਿੱਕਤ ਕਦੇ ਵੀ ਨਹੀਂ ਹੁੰਦੀ। ਨੰਬਰ ਗਿਆਰਾਂ, ਜਦੋਂ ਵੀ ਤੁਸੀਂ ਸੌਣ ਲੱਗਦੇ ਹੋ ਤਾਂ ਉਸ ਤੋਂ ਪਹਿਲਾਂ ਹਰੀ ਇਲਾਇਚੀ ਜ਼ਰੂਰ ਚਬਾ ਲਓ ਅਤੇ ਫਿਰ ਉਸ ਦੇ ਉੱਪਰ ਦੀ ਗੁਣਗੁਣਾ ਪਾਣੀ ਪੀ ਲਓ। ਇਸ ਦੀ ਮਦਦ ਨਾਲ ਤੁਹਾਡਾ ਪਾਚਨ ਤੰਤਰ ਮਜ਼ਬੂਤ ਹੋਵੇਗਾ ਅਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਤਰ੍ਹਾਂ ਦੇ ਲਾਭ ਮਿਲਣਗੇ। ਨੰਬਰ ਬਾਰਾਂ, ਬੱਕਰੀ ਦੇ ਦੁੱਧ ਵਿੱਚ ਖਜੂਰ ਪਾ ਕੇ ਪੀਣ ਨਾਲ ਸਰੀਰ ਵਿੱਚ ਤਾਕਤ ਆ ਜਾਂਦੀ ਹੈ। ਨੰਬਰ ਤੇਰ੍ਹਾਂ, ਜਿਹੜੀਆਂ ਔਰਤਾਂ ਹੱਦ ਤੋਂ ਜ਼ਿਆਦਾ ਰੋਂਦੀਆਂ ਹਨ, ਉਹਨਾਂ ਔਰਤਾਂ ਦੀ ਜ਼ਿੰਦਗੀ ਵਿੱਚ ਹਮੇਸ਼ਾ ਰੋਣਾ ਹੀ ਰਹਿ ਜਾਂਦਾ ਹੈ। ਇਸ ਲਈ ਹੱਸਣ ਦੀ ਆਦਤ ਪਾਓ, ਤੁਸੀਂ ਜ਼ਿੰਦਗੀ 'ਚ ਖੁਸ਼ ਰਹਿ ਸਕਦੇ ਹੋ। ਨੰਬਰ ਚੌਦਾਂ, ਜ਼ਿਆਦਾ ਤਲਿਆ ਹੋਇਆ ਭੋਜਨ ਖਾਣ ਨਾਲ ਵਿਅਕਤੀ ਉਮਰ ਤੋਂ ਪਹਿਲਾਂ ਹੀ ਬੁੱਢਾ ਨਜ਼ਰ ਆਉਣ ਲੱਗ ਜਾਂਦਾ ਹੈ, ਨਾਲ ਹੀ ਅਨੇਕਾਂ ਹੀ ਰੋਗਾਂ ਦਾ ਸ਼ਿਕਾਰ ਹੋਣ ਲੱਗ ਜਾਂਦਾ ਹੈ। ਨੰਬਰ ਪੰਦਰਾਂ, ਜਦੋਂ ਵੀ ਤੁਸੀਂ ਅਰਬੀ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਨੂੰ ਕੱਟ ਕੇ ਹਲਕੀ ਜਿਹੀ ਧੁੱਪ ਜ਼ਰੂਰ ਲਵਾਓ। ਇਸ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਤੇ ਖਿਲੀ ਖਿਲੀ ਬਣੇਗੀ। ਨੰਬਰ ਸੋਲਾਂ, ਆਲੂ ਦੇ ਨਾਲ ਸਾਫ਼ ਕਰਨ ਨਾਲ ਸ਼ੀਸ਼ਾ ਬਿਲਕੁਲ ਹੀ ਚਮਕਣ ਲੱਗ ਜਾਂਦਾ ਹੈ। ਨੰਬਰ ਸਤਾਰਾਂ, ਅਕਸਰ ਅਸੀਂ ਜਦੋਂ ਕੁਝ ਖਾਂਦੇ ਹਾਂ ਤਾਂ ਸਾਡੇ ਪੇਟ ਵਿੱਚ ਦਰਦ ਹੋਣ ਲੱਗ ਜਾਂਦਾ ਹੈ। ਇਸ ਲਈ ਖਾਣਾ ਬਣਾਉਣ ਸਮੇਂ ਹਲਕਾ ਜਿਹਾ ਮੇਥੀ ਦਾਣਾ ਤੇ ਕਾਲੀ ਮਿਰਚ ਤੇ ਹਰਾ ਸੌਰੀ ਹਿੰਗ ਜ਼ਰੂਰ ਪਾ ਲਓ। ਇਸ ਨਾਲ ਖਾਣਾ ਸਾਡੇ ਆਸਾਨੀ ਨਾਲ ਹਜ਼ਮ ਹੋ ਜਾਵੇਗਾ। ਨੰਬਰ ਅਠਾਰਾਂ, ਸੂਰਜ ਚੜ੍ਹਨ ਤੋਂ ਬਾਅਦ ਉੱਠਣਾ ਘਰ ਵਿੱਚ ਦਲਿੱਦਰਤਾ ਤੇ ਗਰੀਬੀ ਦੀ ਨਿਸ਼ਾਨੀ ਹੁੰਦੀ ਹੈ। ਨੰਬਰ ਉੱਨੀ, ਜਦੋਂ ਵੀ ਤੁਸੀਂ ਘਰੋਂ ਬਾਹਰ ਜਾਵੋ ਤਾਂ ਹਲਕਾ ਮਿੱਠਾ ਖਾ ਕੇ ਜ਼ਰੂਰ ਘਰੋਂ ਨਿਕਲੋ। ਇਸ ਨਾਲ ਤੁਹਾਨੂੰ ਤੁਹਾਡੇ ਕੰਮ ਵਿੱਚ ਸਫਲਤਾ ਹਾਸਲ ਹੋਵੇਗੀ। ਨੰਬਰ ਵੀਹ, ਕੇਲਾ ਅਤੇ ਆਂਡਾ ਇਕੱਠਾ ਕਦੇ ਵੀ ਨਾ ਖਾਓ। ਨੰਬਰ ਇੱਕੀ, ਕੜੀ ਪੱਤਾ ਤੇ ਧਣੇ ਦੇ ਧਨੀਏ ਦੇ ਪੱਤਿਆਂ ਨੂੰ ਤਾਜ਼ਾ ਰੱਖਣ ਲਈ ਉਹਨਾਂ ਨੂੰ ਪਤਲੇ ਕੱਪੜੇ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖੋ। ਨੰਬਰ ਬਾਈ, ਜੇਕਰ ਤੁਹਾਡੀਆਂ ਲੱਤਾਂ ਵਿੱਚ ਦਰਦ ਰਹਿੰਦਾ ਹੈ ਤਾਂ ਰਾਤ ਨੂੰ ਦਸ ਬਦਾਮ ਭਿਓ ਕੇ ਰੱਖ ਦਿਓ ਅਤੇ ਸਵੇਰੇ ਖਾਲੀ ਪੇਟ ਖਾਓ। ਤੁਹਾਨੂੰ ਦਸ ਦਿਨਾਂ ਵਿੱਚ ਹੀ ਫਰਕ ਨਜ਼ਰ ਆਉਣ ਲੱਗ ਜਾਵੇਗਾ। ਨੰਬਰ ਤੇਈ, ਕਦੇ ਵੀ ਮਲਾਈ ਨੂੰ ਫੂਕ ਮਾਰ ਕੇ ਨਾ ਹਟਾਓ। ਫੂਕ ਦੇ ਨਾਲ ਕੀਟਾਣੂ ਦੁੱਧ ਵਿੱਚ ਚਲੇ ਜਾਂਦੇ ਨੇ, ਦੁੱਧ ਦੂਸ਼ਿਤ ਹੋ ਜਾਂਦਾ ਹੈ। ਨੰਬਰ ਚੌਵੀ, ਜਿਨ੍ਹਾਂ ਦੇ ਮੂੰਹ ਵਿੱਚ ਛਾਲੇ ਹੋ ਜਾਂਦੇ ਹਨ, ਉਹਨਾਂ ਨੂੰ ਰੋਟੀ ਤੋਂ ਬਾਅਦ ਸਾਫ਼ ਸੌਰੀ ਸੌਂਫ ਜ਼ਰੂਰ ਖਾਣੀ ਚਾਹੀਦੀ ਹੈ। ਨੰਬਰ ਪੱਚੀ, ਦੁੱਧ ਨੂੰ ਵਰਤੋਂ ਕਰਨ ਤੋਂ ਪਹਿਲਾਂ ਇੱਕ ਉਬਾਲ ਜ਼ਰੂਰ ਲਗਾਓ ਕਿ ਤਾਂ ਕਿ ਕੀਟਾਣੂ ਖਤਮ ਹੋ ਜਾਣ। ਦੁੱਧ ਨੂੰ ਜ਼ਿਆਦਾ ਨਾ ਉਬਾਲੋ, ਇਸ ਨਾਲ ਉਸਦੇ ਪੌਸ਼ਟਿਕ ਤੱਤ ਵੀ ਨਸ਼ਟ ਹੋ ਜਾਂਦੇ ਹਨ। ਨੰਬਰ ਛੱਬੀ, ਸਵੇਰੇ ਖਾਲੀ ਪੇਟ ਅਨਾਰ ਖਾਣ ਨਾਲ ਦਸ ਦਿਨਾਂ ਵਿੱਚ ਹੀ ਸਿਹਤਮੰਦ ਨਜ਼ਰ ਆਉਣ ਲੱਗ ਜਾਓਗੇ। ਨੰਬਰ ਸਤਾਈ, ਦੁੱਧ ਫਟ ਜਾਣ ਦੀ ਸਥਿਤੀ ਵਿੱਚ ਪਾਣੀ ਅਤੇ ਪਨੀਰ ਨੂੰ ਵੱਖ ਕਰ ਲਓ। ਪਾਣੀ ਨਾਲ ਆਟਾ ਗੁੰਨ੍ਹ ਸਕਦੇ ਹੋ। ਦਾਲ ਚੌਲ ਪਾਣੀ ਵਿੱਚ ਪਕਾ ਲਓ। ਸਵਾਦ ਦੇ ਨਾਲ ਪੌਸ਼ਟਿਕ ਵੀ ਵੱਧ ਜਾਵੇਗਾ। ਨੰਬਰ ਅਠਾਈ, ਗਾਂ ਦਾ ਦੁੱਧ ਮੱਝ ਦੇ ਦੁੱਧ ਤੋਂ ਹਲਕਾ ਹੁੰਦਾ ਹੈ ਤੇ ਛੇਤੀ ਹਜ਼ਮ ਹੋ ਜਾਂਦਾ ਹੈ। ਨੰਬਰ ਉਨੱਤੀ, ਦੁੱਧ ਵਿੱਚ ਆਟਾ ਗੁੰਨ੍ਹ ਕੇ ਚਪਾਤੀ, ਪਰਾਂਠੇ ਜਾਂ ਫਿਰ ਪੂੜੀ ਬਣਾਉਂਦੇ ਬਣਾ ਸਕਦੇ ਹੋ। ਜ਼ਿਆਦਾ ਖਸਤਾ ਤੇ ਸਵਾਦਿਸ਼ਟ ਬਣੇਗੀ। ਨੰਬਰ ਤੀਹ, ਜ਼ਿਆਦਾ ਖਾਣਾ ਵਾਲਾ ਇਨਸਾਨ ਸੁਸਤ ਰਹਿੰਦਾ ਹੈ ਇਹ ਤੇ ਜ਼ਿਆਦਾ ਬੋਲਣ ਵਾਲੇ ਇਨਸਾਨ ਨੂੰ ਅਕਲ ਘੱਟ ਹੁੰਦੀ ਹੈ। ਨੰਬਰ ਇਕੱਤੀ, ਦੋ ਗਲਾਸ ਜੇਕਰ ਇੱਕ ਦੂਜੇ ਵਿੱਚ ਫਸ ਗਏ ਹੋਣ ਤਾਂ ਕਟੋਰੇ ਵਿੱਚ ਗਰਮ ਪਾਣੀ ਪਾ ਕੇ ਉਸ ਵਿੱਚ ਗਲਾਸ ਰੱਖੋ। ਅੰਦਰ ਵਾਲੇ ਗਲਾਸ ਠੰਡਾ ਪਾਣੀ ਨਾਲ ਭਰ ਦਿਓ। ਦੋਵੇਂ ਗਲਾਸ ਇੱਕ ਦੂਜੇ ਤੋਂ ਵੱਖ ਹੋ ਜਾਣਗੇ। ਨੰਬਰ ਬੱਤੀ, ਜ਼ਿਆਦਾ ਪਾਣੀ ਪੀਣ ਵਾਲਾ ਇਨਸਾਨ ਤਾਕਤਵਰ ਹੁੰਦਾ ਹੈ। ਨੰਬਰ ਤੇਤੀ, ਸਰਦੀਆਂ ਵਿੱਚ ਆਸਾਨੀ ਨਾਲ ਦਹੀਂ ਜਮਾਉਣ ਲਈ ਦਹੀਂ ਜੰਮਣ ਤੋਂ ਬਾਅਦ ਬਰਤਨ ਨੂੰ ਕੈਸਟਰੋਲ ਵਿੱਚ ਰੱਖ ਦਿਓ ਅਤੇ ਫਰਿੱਜ ਦੇ ਟਰਾਂਸਫਾਰਮ 'ਤੇ ਬਰਤਨ ਨੂੰ ਰੱਖ ਦਿਓ, ਦਹੀਂ ਆਸਾਨੀ ਨਾਲ ਜੰਮ ਜਾਵੇਗਾ। ਨੰਬਰ ਚੌਂਤੀ, ਜੇਕਰ ਤੁਹਾਨੂੰ ਪੇਟ ਦਾ ਦਰਦ ਹੈ ਤਾਂ ਪੁਦੀਨੇ ਦੇ ਪੱਤੇ ਚਬਾ ਲਓ, ਪੇਟ ਦਾ ਦਰਦ ਠੀਕ ਹੋ ਜਾਵੇਗਾ। ਨੰਬਰ ਪੈਂਤੀ, ਐਲੋ ਵੀਰਾ ਵਿੱਚ ਹਲਦੀ ਮਿਲਾ ਕੇ ਲਗਾਉਣ ਨਾਲ ਦਾਗ ਧੱਬੇ ਬਿਲਕੁਲ ਹੀ ਦੂਰ ਹੋ ਜਾਂਦੇ ਹਨ। ਨੰਬਰ ਛੱਤੀ, ਜੇਕਰ ਤੁਹਾਨੂੰ ਜ਼ਿਆਦਾ ਨੀਂਦ ਆਉਂਦੀ ਹੈ ਤਾਂ ਅਦਰਕ ਵਾਲਾ ਪਾਣੀ ਪੀ ਲਓ, ਨੀਂਦ ਠੀਕ ਆਉਣ ਲੱਗ ਜਾਵੇਗੀ। ਨੰਬਰ ਸੈਂਤੀ, ਜਲਦੀ ਨਹੁੰ ਕੱਟਣ ਨਾਲ ਸੁਸਤੀ ਦੂਰ ਹੁੰਦੀ ਹੈ। ਨੰਬਰ ਅਠੱਤੀ, ਜੇਕਰ ਤੁਹਾਨੂੰ ਜ਼ਿਆਦਾ ਚਾਹ ਪੀਣ ਦੀ ਆਦਤ ਹੈ ਤਾਂ ਚਾਹ ਪੀਣ ਤੋਂ ਪਹਿਲਾਂ ਗੁਨਗੁਨਾ ਪਾਣੀ ਪੀ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਚਾਹ ਪੀਣ ਤੋਂ ਬਾਅਦ ਕਦੇ ਵੀ ਕਬਜ਼ ਜਾਂ ਫਿਰ ਐਸਿਡਿਟੀ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ ਉਨਤਾਲੀ, ਤਾਜ਼ਾ ਮੂਲੀ ਖਾਣ ਨਾਲ ਸੁਸਤੀ ਦੂਰ ਹੋ ਜਾਂਦੀ ਹੈ। ਨੰਬਰ ਚਾਲੀ, ਜ਼ਿਆਦਾ ਖੱਬੇ ਜ਼ਿਆਦਾ ਪਾਣੀ ਜ਼ਿਆਦਾ ਠੰਡੇ ਪਾਣੀ ਨਾਲ ਨਹਾਉਣ ਨਾਲ ਸਰੀਰ ਨੂੰ ਥਕਾਵਟ ਹੁੰਦੀ ਹੈ ਅਤੇ ਇਸ ਲਈ ਥੋੜ੍ਹਾ ਗਰਮ ਪਾਣੀ ਨਾਲ ਹੀ ਨਹਾਉਣਾ ਚਾਹੀਦਾ ਹੈ। ਹਾਂਜੀ, ਵੀਡੀਓ ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।